ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਨੌਂ ਅੱਠ ਸੱਤ ਸੱਤ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਇਹ ਜਿਹੜਾ ਪਲਾਟ ਹੈਗਾ ਆ, ਇਹ ਸਾਢੇ ਅਠਵੰਜਾ ਮਰਲੇ ਵੱਡੀ ਮਿੰਤੀ ਦੇ, ਵੱਡੀ ਮਿੰਤੀ ਦੇ ਸਾਢੇ ਅਠਵੰਜਾ ਮਰਲੇ, ਅਟਾਰੀ ਵਾਹਗਾ ਬਾਰਡਰ ਰੋਡ ਤੇ ਵੱਡਾ ਹਾਈਵੇ ਆ। ਦੁਕਾਨਾਂ ਦੂਸਰੀ ਅਹ ਦੋ ਦੁਕਾਨਾਂ ਨੇ, ਕਿਸੇ ਦੂਸਰੀ ਪਾਰਟੀ ਦੀਆਂ ਨੇ। ਹਾਈਵੇ ਤੇ ਦੋਨਾਂ ਦੁਕਾਨਾਂ ਦੇ ਵਿਚਕਾਰ ਵੀਹ ਫੁੱਟ ਦਾ ਰਸਤਾ ਹੈ, ਵੀਹ ਫੁੱਟ ਦਾ ਰਸਤਾ ਹੈ। ਪਿੱਛੇ ਚੌਰਸ ਇੱਕ ਟੱਕ ਚੌਰਸ ਜਗ੍ਹਾ ਹੈਗੀ ਆ। ਸਾਢੇ ਅਠਵੰਜਾ ਮਰਲੇ ਵੱਡੀ ਮਿੰਤੀ ਦੇ। ਰੇਟ ਵੀਰ ਜੀ ਰੱਖਿਆ ਇੱਕ ਲੱਖ ਤੀਹ ਹਜ਼ਾਰ, ਰੇਟ ਵੱਧ ਘੱਟ ਹੋ ਜਾਏਗਾ। ਨੰਬਰ ਮੇਰਾ ਇਹੀ ਹੈ, ਨੰਬਰ ਮੇਰਾ ਇਹੀ ਹੈ ਨੌਂ ਇੱਕ ਚਾਰ ਨੌਂ ਅੱਠ ਨੌਂ ਤਿੰਨ ਜ਼ੀਰੋ ਨੌਂ ਦੋ।
land ਫੋਰਸ ਦਾ ਰੀਪਰ ਵਿਕਾਊ ਹੈ ਜੀ। Land ਫੋਰਸ ਕੰਪਨੀ ਦਾ ਰੀਪਰ ਵਿਕਾਊ ਹੈ, ਦੋ ਹਜ਼ਾਰ ਤੇਈ ਮਾਡਲ ਹੈ ਜੀ, ਇੱਕ ਸੀਜ਼ਨ ਚੱਲਿਆ। ਦੋ ਹਜ਼ਾਰ ਤੇਈ ਮਾਡਲ, ਇੱਕ ਸੀਜ਼ਨ ਚੱਲਿਆ, ਤਿੰਨ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਰੱਖੀ ਗਈ ਹੈ ਜੀ। ਏਰੀਆ ਮਾਛੀਵਾੜਾ ਸਾਹਿਬ, ਅਠਾਸੀ ਸੱਤ ਸੌ ਛੱਬੀ ਵੀਹ ਇੱਕ ਸੌ ਅਠਾਨਵੇਂ, ਅਠਾਸੀ ਸੱਤ ਸੌ ਛੱਬੀ ਵੀਹ ਇੱਕ ਸੌ ਅਠਾਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ land ਫੋਰਸ ਦਾ ਰੀਪਰ ਤਿੰਨ ਲੱਖ ਵੀਹ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ। ਚੌਥੇ ਸੂਏ ਸੂਣ ਵਾਲੀ ਮੱਝ ਵਿਕਾਊ ਹੈ ਜੀ। ਚੌਥੇ ਸੂਏ ਸੂਣ ਵਾਲੀ ਮੱਝ ਵਿਕਾਊ ਹੈ ਜੀ। ਪਿਛਲੇ ਸੂਏ ਅਠਾਰਾਂ ਕਿਲੋ ਦੁੱਧ ਦਿੱਤਾ ਸੀਗਾ, ਚਾਰ ਤਰੀਕ ਨੂੰ ਦਿਨ ਪੂਰੇ ਹੋਣਗੇ। ਰੇਟ ਹੈ ਜੀ ਦੋ ਲੱਖ ਵੀਹ ਹਜ਼ਾਰ। ਏਰੀਆ ਹੈਗਾ ਜੀ ਕਰਨਾਲ, ਹਰਿਆਣਾ। ਚਾਹਵਾਨ ਵੀਰ ਹੀ ਸੰਪਰਕ ਕਰਨ, ਤਿਰਾਨਵੇਂ ਜ਼ੀਰੋ ਪੈਂਹਠ ਪੰਦਰਾਂ ਇੱਕ ਸੌ ਉਨਤਾਲੀ। ਇਸ ਨੰਬਰ ਤੇ ਤੁਸੀਂ ਫੋਨ ਕਰਕੇ ਮੱਝ ਹੈ ਜਿਹੜੀ ਖਰੀਦ ਸਕਦੇ ਹੋ। ਇੱਕ ਸੌ ਪੱਚੀ ਵਾਟ ਦਾ ਐਂਪਲੀਫਾਇਰ ਵਿਕਾਊ ਹੈ ਜੀ, ਰੇਟ ਹੈ ਪਚਾਨਵੇਂ ਸੌ, ਏਰੀਆ ਜਲਾਲਾਬਾਦ। ਏਰੀਆ ਜਲਾਲਾਬਾਦ ਹੈ ਜੀ, ਪਚਾਨਵੇਂ ਸੌ ਰੁਪਏ ਰੇਟ ਰੱਖਿਆ ਗਿਆ ਇੱਕ ਸੌ ਪੱਚੀ ਵਾਟ ਦਾ। ਬਾਕੀ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਅਠਾਸੀ ਸੱਤ ਸੌ ਬਾਈ ਸੋਲਾਂ ਚਾਰ ਸੌ ਸਤਾਨਵੇਂ, ਅਠਾਸੀ ਸੱਤ ਸੌ ਬਾਈ ਸੋਲਾਂ ਚਾਰ ਸੌ ਸਤਾਨਵੇਂ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਸਾਨੂੰ ਜ਼ਰੂਰ ਦੱਸਿਓ। ਅਲਟੋ ਕੇਟਨ ਗੱਡੀ ਵਿਕਾਊ ਹੈ ਜੀ, ਮਾਡਲ ਦੋ ਹਜ਼ਾਰ, ਪਹਿਲੇ ਨਾਂ ਹੈ ਗੱਡੀ, ਪਚਾਨਵੇਂ ਹਜ਼ਾਰ ਚੱਲੀ ਹੈ, ਨੋਨ ਐਕਸੀਡੈਂਟ, ਏਰੀਆ ਜੀ ਬਟਾਲਾ, ਰੇਟ ਦੋ ਲੱਖ ਵੀਹ ਹਜ਼ਾਰ, ਰੇਟ ਦੋ ਲੱਖ ਵੀਹ ਹਜ਼ਾਰ। ਇੱਕ ਇਸ ਵੀਰ ਦਾ ਐਚ ਐਫ deluxe ਮੋਟਰਸਾਈਕਲ ਵਿਕਾਊ ਆ, ਦੋ ਹਜ਼ਾਰ ਬਾਈ ਮਾਡਲ, ਦੋ ਹਜ਼ਾਰ ਤੇਈ ਦੀ ਆਰ ਸੀ, ਅੱਠ ਹਜ਼ਾਰ ਚੱਲਿਆ ਜੀ, ਪਚਵੰਜਾ ਹਜ਼ਾਰ ਫਿਕਸ ਰੇਟ ਹੈ। ਸਤਾਨਵੇਂ ਸੱਤ ਸੌ ਤਰਾਨਵੇਂ ਸਤਾਰਾਂ ਇੱਕ ਸੌ ਗਿਆਰਾਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਸ ਵੀਰ ਦੀ ਗੱਡੀ ਅਤੇ ਮੋਟਰਸਾਈਕਲ, ਤੁਸੀਂ ਦੋਨੇ ਸੰਦਾਂ ਨੂੰ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ ਜੀ। swift ਵੀ ਡੀ ਆਈ ਗੱਡੀ ਵਿਕਾਊ ਹੈ ਜੀ, ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਹੈ, ਏਸੀ ਗੱਡੀ ਹੈ ਜੀ, ਏਰੀਆ ਫਾਜ਼ਿਲਕਾ। ਇੱਕ swift ਗੱਡੀ ਵਿਕਾਊ ਹੈ ਜੀ, swift ਵੀ ਡੀ ਆਈ ਡਿਜ਼ਾਇਰ ਹੈ, ਦੋ ਹਜ਼ਾਰ ਦਸ ਮਾਡਲ, ਨਵੀਂ ਬੈਟਰੀ ਹੈ, ਸੈਂਟਰ ਲੌਕ, ਰੇਟ ਇੱਕ ਲੱਖ ਸੱਠ ਹਜ਼ਾਰ। ਅਠੱਤਰ ਤਿੰਨ ਸੌ ਅੱਠ ਜ਼ੀਰੋ ਪੈਂਹਠ ਅੱਸੀ, ਅਠੱਤਰ ਤਿੰਨ ਸੌ ਅੱਠ ਜ਼ੀਰੋ ਪੈਂਹਠ ਅੱਸੀ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦੋਨੇ ਗੱਡੀਆਂ ਨੇ ਜਿਹੜੀਆਂ ਖਰੀਦ ਸਕਦੇ ਹੋ ਤੇ ਦੋਨਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਟਰੈਕਟਰ ਦੇ ਸੋਲਾਂ ਨੌ ਅਠਾਈ ਦੇ ਟਾਇਰ ਚਾਹੀਦੇ ਇਸ ਵੀਰ ਨੂੰ ਸੈਕਿੰਡ ਹੈਂਡ। ਜੇਕਰ ਕੋਈ ਵੀ ਵੀਰ ਵੇਚਦਾ ਹੋਵੇ ਤਾਂ ਇਸ ਵੀਰ ਦੇ ਨਾਲ ਸੰਪਰਕ ਕਰੇ। ਨੰਬਰ ਤੁਸੀਂ ਨੋਟ ਕਰ ਲਓ, ਅਠਾਨਵੇਂ ਇੱਕ ਸੌ ਤਰਵੰਜਾ ਤੇਈ ਤਿੰਨ ਸੌ ਪਚਾਨਵੇਂ। ਇਸ ਨੰਬਰ ਤੇ ਸੰਪਰਕ ਕਰੋ, ਇਸ ਵੀਰ ਨੂੰ ਟਰੈਕਟਰ ਦੇ ਸੈਕਿੰਡ ਹੈਂਡ ਟਾਇਰ ਚਾਹੀਦੇ ਨੇ। K S A ਸੱਤ ਸੌ ਛਪੰਜਾ ਰੀਪਰ ਵਿਕਾਊ ਹੈ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਰੇਟ ਦੋ ਲੱਖ ਦਸ ਹਜ਼ਾਰ, ਏਰੀਆ ਗੋਨਿਆਣਾ Bathinda. ਕੰਡੀਸ਼ਨ ਦੀ ਗੱਲ ਕਰੀਏ ਤਾਂ ਕੋਈ ਕਮੀ ਪੇਸ਼ੀ ਨਹੀਂ, ਬਸ ਤੁਸੀਂ ਮਾਲਕ ਵੀਰ ਦੇ ਨਾਲ ਗੱਲ ਕਰਕੇ ਖਰੀਦ ਸਕਦੇ ਹੋ ਜੀ। ਚੁਰਾਨਵੇਂ ਛੇ ਸੌ ਅਠਤਾਲੀ ਤਿਹੱਤਰ ਜ਼ੀਰੋ ਪਚਾਨਵੇਂ ਇਸ ਨੰਬਰ ਤੇ ਫੋਨ ਕਰਕੇ K S ਦਾ ਰੀਪਰ ਦੋ ਲੱਖ ਦਸ ਹਜ਼ਾਰ ਚ ਖਰੀਦ ਸਕਦੇ ਹੋ। ਝੋਟੀ ਵਿਕਾਊ ਹੈ ਜੀ, area Lopoke Amritsar, mother milk record ਹੈ ਜੀ ਸੋਲਾਂ ਕਿਲੋ। ਰੇਟ ਵੀਰ ਫੋਨ ਤੇ ਦੱਸਣਗੇ। ਫੋਨ ਨੰਬਰ ਨੋਟ ਕਰ ਲਓ, ਪਚੱਤਰ ਦੋ ਸੌ ਅਠਾਨਵੇਂ ਇਕਤਾਲੀ ਚਾਰ ਸੌ ਛੱਤੀ। ਇਸ ਨੰਬਰ ਤੇ ਫੋਨ ਕਰਕੇ ਝੋਟੀ ਨੂੰ ਤੁਸੀਂ ਖਰੀਦ ਸਕਦੇ ਹੋ। ਤੂੜੀ ਵਾਲੀ ਮਸ਼ੀਨ ਵਿਕਾਊ ਹੈ, ਦੋ ਹਜ਼ਾਰ ਸਤਾਰਾਂ ਮਾਡਲ, ਡੇਢ ਲੱਖ ਰੁਪਏ ਰੇਟ ਰੱਖਿਆ ਗਿਆ ਜੀ। ਏਰੀਆ ਪਿੰਡ ਮੀਰਪੁਰ ਕਲਾ। ਟਰਾਲੀ ਡੈਂਪਰ ਹੈ ਜੀ ਗਿਆਰਾਂ ਫੁੱਟੀ, ਰੇਟ ਪਚਾਨਵੇਂ ਹਜ਼ਾਰ। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਜੀ। ਅੱਸੀ ਪੰਜ ਸੌ ਇਕਤਾਲੀ ਤਰਤਾਲੀ ਪੰਜ ਸੌ ਬਾਈ ਇਸ ਨੰਬਰ ਤੇ ਫੋਨ ਕਰਕੇ ਤੂੜੀ ਵਾਲੀ ਮਸ਼ੀਨ ਅਤੇ ਟਰਾਲੀ ਦੋਨੇ ਸੰਦਾਂ ਨੂੰ ਖਰੀਦ ਸਕਦੇ ਹੋ। ਸੱਜਰ ਸੂਈ ਗਾਂ ਵਿਕਾਊ ਹੈ ਜੀ, ਸੱਜਰ ਸੂਈ ਹੋਈ ਗਾਂ ਵਿਕਾਊ ਹੈ ਜੀ। ਰੇਟ ਏਰੀਆ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ, ਅਠੱਤਰ ਤਿੰਨ ਸੌ ਇਕਹੱਤਰ ਉਨੱਤੀ ਨੌ ਸੌ ਸੈਂਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੱਜਰ ਸੂਈ ਗਾਂ ਹੈ ਜਿਹੜੀ ਖਰੀਦ ਸਕਦੇ ਹੋ। ਸੱਠ ਫਾਰਮ ਟਰੈਕ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਦਸ ਮਾਡਲ, ਏਰੀਆ ਤਰਨਤਾਰਨ ਹੈ ਜੀ। ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਰੱਖਿਆ ਗਿਆ। ਇੰਜਨ ਗੇਅਰ ਦਾ ਓਕੇ ਹੈ, ਕੋਈ ਕਮੀ ਪੇਸ਼ੀ ਨਹੀਂ ਜੀ। ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ। ਬਾਹਠ ਅੱਠ ਸੌ ਤੀਹ ਪਚਾਸੀ ਪੰਜ ਸੌ ਬਹੱਤਰ, ਬਾਹਠ ਅੱਠ ਸੌ ਤੀਹ ਪਚਾਸੀ ਪੰਜ ਸੌ ਬਹੱਤਰ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਨੂੰ ਖਰੀਦ ਸਕਦੇ ਹੋ। ਸਤਾਰਾਂ ਕਿੱਲੇ ਜ਼ਮੀਨ ਵਿਕਾਊ ਹੈ ਜੀ, ਵਿੱਚ ਤਿੰਨ ਮੋਟਰਾਂ ਲੱਗੀਆਂ ਹੋਈਆਂ ਨੇ, ਤਿੰਨ ਕਰਮਾਂ ਦਾ ਰਾਹ ਆਉਂਦਾ, ਏਰੀਆ ਭਦੌੜ ਬਰਨਾਲਾ। ਚਾਲੀ ਲੱਖ ਰੁਪਏ ਰੇਟ ਹੈ ਜੀ ਕਿੱਲੇ ਦਾ। ਤਿੰਨ ਮੋਟਰ ਕਨੈਕਸ਼ਨ ਲੱਗੇ ਹੋਏ ਨੇ ਜੀ ਵਿੱਚ, ਸਤਾਰਾਂ ਕਿੱਲੇ ਜ਼ਮੀਨ ਹੈ। ਏਰੀਆ ਹੈਗਾ ਜੀ ਭਦੌੜ ਬਰਨਾਲਾ, ਤਿੰਨ ਕਰਮਾਂ ਦਾ ਰਾਹ ਆਉਂਦਾ ਜ਼ਮੀਨ ਨੂੰ। ਤੇ ਬਾਕੀ ਰੇਟ ਦੀ ਗੱਲ ਕਰੀਏ ਤਾਂ ਚਾਲੀ ਲੱਖ ਰੁਪਏ ਕਿੱਲੇ ਦਾ ਰੇਟ ਹੈ ਜੀ। ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ ਇਸ ਨੰਬਰ ਤੇ ਫੋਨ ਕਰਕੇ ਸਤਾਰਾਂ ਕਿੱਲੇ ਜ਼ਮੀਨ ਚਾਲੀ ਲੱਖ ਰੁਪਏ ਨੂੰ ਕਿੱਲਾ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਤੇ ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਜਿਹੜੇ ਵੀ ਐਡ ਕਰਵਾਉਣ ਦੇ ਚਾਹਵਾਨ ਨੇ WhatsApp number note ਕਰ ਲਓ ਜੀ, ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਸਾਨੂੰ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ ਇਸ ਨੰਬਰ ਤੇ WhatsApp ਕਰ ਸਕਦੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ਐਡ tractor ਮੇਲਾ ਚੈਨਲ YouTube ਤੇ, Facebook ਤੇ ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾਈ ਜਾਊਗੀ ਜੀ। ਤੇ ਜਿਹੜੇ ਵੀ ਇਸ ਟਾਈਮ ਵੀਡੀਓ ਨੂੰ ਦੇਖ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦੇ ਹਾਂ ਤੁਸੀਂ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਤੇ ਭੈਣਾਂ ਦੀ ਮਦਦ ਹੋ ਸਕਦੀ ਹੈ। ਸੋ ਇੱਕ ਹੋਰ ਬੇਨਤੀ ਹੈ ਜੀ, ਜਦੋਂ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਂਦੇ ਹੋ ਤਾਂ ਕਈ ਵਾਰੀ ਵੀਰ ਫੋਟੋਆਂ ਭੇਜ ਕੇ ਅੱਗੇ ਕੁਛ ਦੱਸ ਨਹੀਂ ਰਹੇ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਜਾਣਕਾਰੀ ਸਾਰੀ ਦੱਸਿਆ ਕਰੋ। ਤੁਹਾਡੀ ਸਾਰੀ ਜਾਣਕਾਰੀ ਅੱਗੇ ਪਹੁੰਚਾਉਣ ਦੇ ਨਾਲ ਹੀ ਕੋਈ ਵੀ ਚੀਜ਼ ਸੇਲ ਹੋ ਜਾਂਦੀ ਹੈ ਜੀ। ਜੇਕਰ ਤੁਸੀਂ ਕੁਝ ਦੱਸੋਗੇ ਨਹੀਂ, ਏਰੀਆ ਨਹੀਂ ਪਤਾ ਲੱਗੂਗਾ, ਰੇਟ ਨਹੀਂ ਪਤਾ ਲੱਗੂਗਾ, ਤਾਂ ਫਿਰ ਕੋਈ ਚੀਜ਼ ਸੇਲ ਨਹੀਂ ਹੁੰਦੀ। ਸੋ ਵੀਰਾਂ ਨੂੰ ਬੇਨਤੀ ਹੈ, ਜਾਣਕਾਰੀ ਦੱਸਣਾ ਜ਼ਰੂਰੀ ਹੈ ਜੀ। ਸੋ ਰੇਟ ਵੀ ਤੁਸੀਂ ਮਾਰਕੀਟ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਕਈ ਵਾਰੀ ਵੀਰ ਵਧਾ ਚੜਾ ਕੇ ਪਾ ਦਿੰਦੇ ਨੇ, ਤੇ ਸੋ ਵੀਰਾਂ ਨੂੰ ਬੇਨਤੀ ਹੈ, ਰੇਟ ਮਾਰਕੀਟ ਦੇ ਹਿਸਾਬ ਨਾਲ ਹੀ ਭੇਜਿਆ ਕਰੋ ਜੀ। ਤੇ ਵੀਡੀਓ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਕਿ ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀ ਜਾਂ ਕੋਈ ਮੋਟਰ ਕਨੈਕਸ਼ਨ, ਕੋਈ ਵੀ ਚੀਜ਼ ਦੀ ਲੋੜ ਹੈ, ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿਹੜੇ ਏਰੀਏ ਦੇ ਵਿੱਚ ਹੋਣੀ ਚਾਹੀਦੀ ਹੈ, ਤਾਂ ਕਿ ਅਸੀਂ ਤੁਹਾਡੇ ਲਈ ਲੈ ਕੇ ਆਈਏ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ ਜੀ। ਜਲਦੀ ਹੀ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।